ਉਹ ਵੀ ਨਾ ਰਿਹਾ ਨੀ ਜਿਹਨੇ ਕਾਲ ਭਾਵੇਂ ਬੰਨ੍ਹਿਆ, ਉਹ ਵੀ ਨਾ ਰਿਹਾ ਨੀ ਜਿਹਨੇ ਕਾਲ ਭਾਵੇਂ ਬੰਨ੍ਹਿਆ। ਮੌਤ ਕਲਮੂਹੀ ਸਭਨਾਂ ਦਾ ਬੂਹਾ ਭੰਨਿਆ, ਮੌਤ ਕਲਮੂਹੀ ਸਭਨਾਂ ਦਾ ਬੂਹਾ ਭੰਨਿਆ। ਓ ਮੈਨੂੰ ਦੱਸਦੇ ਰਹੂ ਨੀ ਇੱਥੇ ਕਿਹੜਾ ਸੱਚ ਦੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਵਲੌਗ ਵਿੱਚ। ਅੱਜ 15 ਤਰੀਕ, ਦਿਨ ਵੀਰਵਾਰ ਤੇ 2 ਫੱਗਣ ਵਰ੍ਹਾ 2026। ਤੇ ਕਈ ਸੱਜਣਾਂ ਦੇ ਮੈਸੇਜ ਆਏ ਵੀਰਾਂ ਦੇ ਵੀ ਤੁਸੀਂ ਵਲੌਗ ਐਡ ਕਰਿਆ ਕਰੋ ਨਾਲ, ਤੇ ਉਹ ਆਪਾਂ ਸੋਚਿਆ ਵਲੌਗ ਚਲ ਬਣਾ ਲਿਆ ਕਰਾਂਗੇ 10-15 ਮਿੰਟਾਂ ਜਿੰਨਾ ਕੁ ਬਣੂਗਾ, ਤੇ ਵੀ ਖੇਤ ਜਾ ਕੇ ਤੁਸੀਂ ਕੁਛ ਵੀ ਗਾ ਸਕਦੇ ਹੋ ਤੇ ਵਲੌਗ ਵੀ ਨਾਲ ਐਡ ਕਰਿਆ ਕਰੋ। ਫੇਸਬੁੱਕ ਤੇ ਵੀ ਕਿਹਾ ਤੇ YouTube ਤੇ ਵੀ ਕਿਹਾ, ਤੇ ਉਮੀਦ ਕਰਦੇ ਹਾਂ ਤੁਸੀਂ ਨਵੇਂ ਵੀਰ ਜੁੜੇ ਜੋ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਵੇਖਦੇ ਹੋ ਪੇਜ ਨੂੰ ਫੋਲੋ ਵੀ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵੀ ਕਰੋ। ਤੇ ਮਿਲਾਉਂਦੇ ਜੀ ਮੇਰੀ ਮਾਤਾ ਨਾਲ। ਆਏ ਮੰਮੀ। ਆਪਣੇ ਪਹਿਲੇ ਵਲੌਗ 'ਚ ਮੰਮੀ ਬੋਲੂ। ਉਹ ਕਹਿਣ ਤੇ ਹੀ ਹੋ ਗਿਆ ਆਪਾਂ ਨੂੰ, ਜੇ ਕਈਆਂ ਮੈਸੇਜ ਆ ਗਏ ਨਾ, ਚਲੋ ਵੀ ਐਡ ਕਰ ਲਿਆ ਕਰੋ, ਵਲੌਗ ਬਣਾ ਲਿਆ ਕਰੋ। ਮਾਂ ਹੁੰਦੀ ਐ ਮਾਂ ਓਏ ਦੁਨੀਆ ਵਾਲਿਓ। ਅੱਗੇ ਮੇਰੀ ਮਾਂ ਦੱਸਣਗੇ ਜੀ।
ਸਹੀ ਆ। ਪਹਿਲਾਂ ਤਾਂ ਭਾਈ ਮੇਰੇ ਵੱਲੋਂ ਪਿੰਡ ਸੂਰਤੀਏ ਤੋਂ ਸਤਿ ਸ੍ਰੀ ਅਕਾਲ। ਲਾਇਕ, ਸ਼ੇਅਰ, ਕਮੈਂਟ ਪਿਆਰੇ ਪਿਆਰੇ ਕਰਿਆ ਕਰੋ ਤੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਲਾਜ਼ਮੀ ਕਰਿਆ ਕਰੋ। ਤੇ ਅੱਗੇ ਮੈਂ ਗੁਰਬਰਾੜ ਸੇਵਕ ਦੇ ਬਲੌਗ ਵਿੱਚ ਬੋਲਦੇ ਸੀ, ਅੱਜ ਮੈਂ ਆਪਦੇ ਬੱਚੇ ਦੇ ਬਲੌਗ ਵਿੱਚ ਬੋਲਦੀ ਹਾਂ। ਮਾਵਾਂ ਨੂੰ ਬੱਚੇ ਹੀ ਲੱਗਦੇ ਹੁੰਦੇ ਨੇ। ਤੇ ਮੈਂ ਕਹਿੰਦੀ ਆ ਵੀ ਜਦੋਂ ਗੱਡੀ ਦੇ ਵਿੱਚ ਮੈਂ ਬੈਠੀ ਹੋਵਾਂ ਤੇ ਮੈਂ ਕਹਿੰਦੀ ਵੀ ਗੱਡੀ ਘੱਟ ਭੱਜਦੀ ਹੈ। ਇਹ ਲਹਿਰ ਮੈਨੂੰ ਵੀ ਹੈ ਮਾਣਕ ਦੇ ਗਾਣਿਆਂ ਦੀ। ਤੇ ਜਰੂਰ ਤੁਸੀਂ ਲਾਇਕ ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਪਿਆਰੇ ਪਿਆਰੇ। ਤੇ ਮੇਰੇ ਵੱਲੋਂ ਫੇਰ ਸਤਿ ਸ੍ਰੀ ਅਕਾਲ।
ਇਨਸਾਫ ਦੀ ਕੁਰਸੀ ਤੇ ਬਹਿ ਕੇ, ਇਨਸਾਫ ਦੀ ਕੁਰਸੀ ਤੇ ਬਹਿ ਕੇ, ਇਨਸਾਫ ਨੀ ਕਰਦੀ ਏ ਦੁਨੀਆ, ਮਾੜੇ ਨੂੰ ਮਾਰਨ ਪੈਂਦੀ ਐ, ਤਕੜੇ ਤੋਂ ਡਰਦੀ ਏ ਦੁਨੀਆ, ਇਨਸਾਫ ਦੀ ਕੁਰਸੀ ਤੇ ਬਹਿ ਕੇ। ਸਤਿ ਸ੍ਰੀ ਅਕਾਲ ਜੀ, ਫੇਰ ਦਿਖਾਉਣੇ ਅੱਜ ਸਹਿਜ ਦਾ ਬਰਥਡੇ ਆਈ ਜਾਂਦਾ 20 ਜਨਵਰੀ ਦਾ, ਸਰਦੂਲਗੜ੍ਹ ਜਾਂਦੇ ਆ, ਕੁਛ ਸਮਾਨ ਸਮੂਨ ਲੈਣਾ ਹੋਊਗਾ ਤੇ ਅੱਗੇ ਗੱਲਬਾਤ ਫੇਰ ਕਰਦੇ ਆ ਜੀ। ਫੜਾ ਦੇ। ਆ ਏਸੀ ਦਾ ਅੰਦਰ ਦਾ ਚੜ੍ਹਾਤਾ ਸੀ ਕਵਰ ਜਿਹਾ, ਬਾਹਰਲੇ ਦਾ ਰਹਿੰਦਾ ਸੀ ਤੇ ਮੈਂ ਸਾਫ਼ ਕਰਕੇ ਚੜ੍ਹਾਈਏ। ਚੜ੍ਹਾਤਾ ਜੀ ਆਪਾਂ ਤੇ ਉਹ ਅੰਦਰ ਤੱਕ 2-3 ਦਿਨ ਹੋ ਗਏ ਪਹਿਲਾਂ ਚੜ੍ਹਾਤਾ ਸੀ, ਪਰ ਆਪਾਂ ਨੂੰ ਘੋਲ ਮਾਰ ਜਾਂਦੀ ਆ ਵੀ ਹੁਣ ਕਰਦੇ ਆ, ਫੇਰ ਕਰਦੇ ਆ। ਹਾਂ, ਤੂੰ ਕਿੱਧਰ ਆ ਗਈ? ਤੈਨੂੰ ਚੜ੍ਹਨਾ ਤਾਂ ਚੜ੍ਹੀ ਨੀ ਫਿਰ।
ਇਹ ਲੱਗਿਆ ਪਿਆ ਜਗਾੜ ਅੱਗੇ, ਨਹੀਂ ਚੜ ਸਕਦੀ ਤੂੰ। ਚੱਲ ਟਿਕ ਜਾ। ਆ ਥੱਲੇ ਉਤਰ। ਸੈਫੀ ਆਇਆ, ਬਹੁਤ ਖੇਡ ਲਈ। ਚੱਲ ਪਿੰਜਰੇ 'ਚ ਵੜ ਹੁਣ, ਚੱਲ ਪਿੰਜਰੇ 'ਚ ਚੱਲ, ਛਿੱਤਰ ਪੈਣਗੇ ਨਹੀਂ। ਚੱਲ ਪਿੰਜਰੇ 'ਚ ਵੜ, ਚੱਲ। ਬਾਹਲੀ ਸਿਆਣੀ ਆ, ਬਹਿ ਜਾ ਇੱਥੇ। ਆਪਾਂ ਤਿਆਰ ਹਾਂ ਸਰਦੂਲਗੜ੍ਹ ਜਾਣ ਲਈ। ਗੱਡੀ ਠੰਡੀ ਸੀ, ਕਈ ਦਿਨਾਂ ਦੀ ਖੜੀ ਆ। ਤੇ ਆਇਆ ਪੁੱਤ, ਚੱਲੀਏ ਸਹਿਜ। ਮੇਰੀ ਧੀ ਦਾ ਬਰਥਡੇ ਆ ਜੀ 20 ਜਨਵਰੀ ਦਾ। 20 ਜਨਵਰੀ ਨੂੰ ਵਿਸ਼ ਕਰਿਓ ਜੀ। 19 ਨੂੰ ਕਰ ਦੋ ਨਾ, 20 ਨੂੰ ਆ ਜਾਣਾ।
ਹਾਂ, 20 ਨੂੰ ਆ ਜਾਊਗਾ, 19 ਨੂੰ ਕਰ ਦਿਓ।
ਅੱਛਾ, ਠੀਕ ਹੈ। ਹੋ ਗਿਆ ਰੈਡੀ?
ਵੀਡੀਓ ਬਣਾ
ਬਣਾ, ਵਗ ਜਾ, ਵਗ ਜਾ।
ਚੱਲ ਬੜਾ ਲੱਗਦਾ ਆਪ ਤਾਂ ਖੇਡਦੇ ਬੰਦੇ।
ਮੈਨੂੰ ਪਤਾ ਹੀ ਸੀ ਸਹਿਜ ਡਰੂਗੀ।
ਹਾਂ, ਸੰਗਾਲੀਏ ਮੈਥੋਂ ਦੂਰ।
ਆ ਜਾ ਨੂੰ ਕੀ ਪਾਏਂਗੀ?
ਆਇਓ ਜੀ, ਕੁਛ ਹੈਗਾ?
ਮੇਰੇ ਕੋਲ ਕੁਛ ਕੀ ਹੋਊਗਾ, ਰੋਟੀਆਂ ਲੈ ਆਉਂਦੇ ਆ ਨਾ ਆਪਾਂ।
ਆਪਾਂ ਆ ਗਈ ਸਰਦੂਲਗੜ੍ਹ ਸਹਿਜ ਦੇ ਕੱਪੜੇ ਕਿਉਂ ਮਿਲ, ਇਹ ਤਾਂ ਮਿਲਣਗੇ ਨਾ ਪੁੱਤ।
ਫੜ।
ਕੋਟ ਕੋਲ ਆਈ, ਇਹਨੇ ਗਰਮੀ ਆ ਗਈ ਨਾ ਦੇ।
ਤੇ ਮੈਂ ਚੀਜ਼ਾਂ ਪਾਈਆਂ ਸੀ, ਹੁਣ ਦੋ ਹੋ ਗਈਆਂ। ਗ੍ਰੀਨ ਕਲਰ ਪਹਿਲੀ ਗੱਲ ਪਸੰਦ ਹੀ ਨਹੀਂ ਆਪਾਂ ਨੂੰ।
ਕੀ ਕਲਰ ਨਹੀਂ ਪਸੰਦ?
ਗ੍ਰੀਨ ਕਲਰ ਪਸੰਦ ਨਹੀਂ ਆਪਾਂ ਨੂੰ।
ਅੱਛਾ।
ਲੈ ਬਸ ਕਰ ਲੈ ਗੱਲ। ਕੋਈ ਨੀ।
ਰੰਗ ਵਧੀਆ ਨਹੀਂ।
ਦੇਖ ਸਕਦੇ ਕੀ ਹੈ, ਵਧੀਆ ਨਹੀਂ। ਸਹਿਜ ਨੇ ਕਿੰਨੇ ਕਢਾ ਤੇ।
ਤੂੰ ਦੇਖ, ਆਏ ਨਹੀਂ ਲਾ ਕੇ ਦੇਖ ਲੈ, ਨਾਲ ਪੈਂਟ ਮੇਚ ਵੀ ਹੋਵੇ ਨਾ, ਟੌਪ ਨਾਲ ਪਾਉਣੀ ਹੋਵੇ ਨਾ ਸ਼ਰਟ ਤਾਂ ਚੱਲ ਜਾਂਦੀ।
ਕਿਹੜੀ ਲੈਣੀ ਸੀ? ਕੱਪੜੇ ਮਿਲ ਗਏ, ਕੱਪੜੇ ਨਹੀਂ ਮਿਲੇ ਹੈ ਜਿਹਨੂੰ।
ਕੱਪੜੇ ਤਾਂ ਮਿਲੇ ਨਹੀਂ ਹੁਣ ਬਈ, ਪਹਿਲੀ ਮਿਲ ਜੂ। ਨੱਚ ਲੈ। ਹਾਂ, ਕੱਪੜੇ ਨਹੀਂ ਮਿਲੇ, ਨੱਚੀ ਜਾਂਦੇ ਸੀ।
ਟੇਕ ਕੇ ਬਹਿ ਜਾ।
ਫਿਰ ਕੁਛ ਹੋਰ ਦਵਾ ਦੋ, ਕੱਪੜੇ ਨਹੀਂ ਦੇਣੇ ਤਾਂ।
ਕੱਪੜੇ ਮਿਲੇ ਹੀ ਨਹੀਂ ਸਹਿਜ ਦੇ। ਤੂੰ ਕਹਿ ਹੀ ਪਹਿਲਾਂ ਹੀ ਮਿਲਦੇ ਨਹੀਂ, ਕਹਿੰਦੀ ਮਿਲੇ। ਬਹਿ ਜਾ, ਆ ਜਾ।
ਹੋਰ ਕੀ ਦਵਾਉਣਾ ਫਿਰ? ਸਕੂਲ ਵਾਲੇ ਬੂਟ।
ਸਹਿਜ।
ਡੈਡੀ ਪਹਿਲਾਂ ਕਹਿੰਦੀ ਸੀ ਸੀ ਜੋ ਆਈ ਸੀ।
ਸਹਿਜ ਇੱਧਰ ਉੱਠ। ਰਕਾਬੀ ਦੇ ਮਿਲ ਗਏ, ਹੁਣ ਕੱਪੜੇ ਇੱਥੇ ਮਿਲ ਪੈਣੇ ਤੈਨੂੰ, ਮਿਲ ਜਾਣਗੇ।
ਪਤਾ ਨਹੀਂ।
ਗੁੜੀਆ ਵਾਸਤੇ ਕੱਪੜੇ ਲੈਣੇ ਆ।
ਕਿਹੋ ਜਿਹੀ ਰਕਾਬੀ ਹੈ?
ਤਿੰਨ ਨੰਬਰ ਹੈ।
ਰਕਾਬੀ।
ਤਿੰਨ ਨੰਬਰ।
3 ਨੰਬਰ। ਹੁਣ ਕੱਪੜੇ ਚ ਚੱਲ ਪੁੱਤ।
ਵਧੀਆ ਤੇ ਕੋਈ
ਆ ਦੇਖ ਲੈ ਪੁੱਤ, ਚੱਲਣਾ ਫਿਰ ਆਪਾਂ ਜਾਵਾਂਗੇ।
ਦੇਖੂੰਗੀ, ਦਿਖਦਾ ਨਹੀਂ ਕੁਛ।
ਬੈਠ ਕੇ ਦੇਖ ਲੈ। ਬੈਠ ਕੇ ਦੇਖ।
ਆ ਪਸੰਦ ਆ ਬੇਟਾ?
ਉਹ ਆ ਗਈ ਲਾਈਟ, ਸ਼ੁਕਰ ਹੈ। ਹੁਣ ਚਮਕੂਗਾ ਇਹ, ਪਹਿਲਾਂ ਤਾਂ ਕਹਿੰਦਾ ਗੰਦਾ ਜਿਹਾ ਦਿਸਦਾ ਸੀ ਉਹ।
ਕਰੀ ਕੋਈ ਨਹੀਂ।
ਉਹ
ਕਿਤੇ ਉਹ ਨਾ ਹੋਵੇ ਘਰੇ ਜਾ ਕੇ ਮੁੜ ਕੇ ਆਏ ਨਾ।
ਨਹੀਂ ਨਹੀਂ, ਨਾ ਪਸੰਦ ਆਉਣ ਵਾਲਾ ਤਾਂ ਆਈਟਮ ਹੀ ਹੈ।
ਪਸੰਦ ਆ ਪੁੱਤਰ?
ਟੌਪ ਤੇ ਨਾ ਬੁਰ ਬਾਰ ਨਹੀਂ ਆਉਂਦਾ, ਨਾ ਕਲਰ ਕੁਲਰ ਖਰਾਬ, ਇੱਦਾਂ ਹੀ ਰਹੂਗਾ ਵੀ।
ਫੇਵਰੇਟ ਕਲਰ ਕਰਕੇ ਲੈ ਲਿਆ, ਉਹ ਪਸੰਦ ਨਹੀਂ।
ਉਹ ਹੈਗਾ ਉਹ ਵੀ ਹੈ ਕਲਰ ਕਰਕੇ ਵੀ।
ਹੋਰ ਕੁਛ ਤੁਹਾਡੇ ਵਾਸਤੇ?
ਸਹੀ, ਮੈਨੂੰ ਫੜਾ ਦੇ ਪੁੱਤ, ਮੈਂ ਫੜ ਲੈਣਾ ਪਾ।
ਨਹੀਂ, ਮੇਰੇ ਆ ਤਾਂ ਮੈਂ ਹੀ ਫੜੂ।
ਅੱਛਾ ਕਿ ਮੇਰੇ ਤਾਂ ਮੈਂ ਹੀ ਫੜੂ, ਕਹਿੰਦੀ ਮੇਰੇ ਆ ਤਾਂ ਮੈਂ ਹੀ ਫੜੂੰਗੀ। ਹਾਂਜੀ, ਆਪਾਂ ਹੁਣ ਚੱਲਦੇ ਆਂ ਘਰੇ ਤੇ ਸਹਿਜ ਦੇ ਡਰੈਸ ਤੇ ਬੈਲੀ ਲੈ ਲਈ ਸਹਿਜ ਨੇ, ਹਨਾ ਸਹਿਜ? ਬਰਥਡੇ ਦੇ ਗਿਫਟ ਲੈ ਲਏ ਸਹਿਜ ਨੇ। ਹੈ ਦੇਖੇ ਤਾਂ ਹੈਗੀ ਆ, ਦਿਖਾ ਦੇ ਚੱਲ।
ਦਿਖਾਵਾਂ?
ਤੇ ਇੱਕ ਜੋੜੇ ਸਿਲਾਈ ਕਰਾਉਣੇ ਸੀ।
ਮੈਂ ਸਾਰਾ ਕੁਝ ਦਿਖਾ ਦਿੰਦੀ
ਆ ਬੰਦ ਕਰ, ਉਹਨੂੰ ਕਹੇ ਚੁੱਪ ਕਰ ਜਾਣਾ, ਮੋਬਾਈਲ ਨੂੰ ਕਹੇ ਚੁੱਪ ਕਰ ਜਾ।
ਹਾਂ। ਚੁੱਪ। ਆਹ ਬੈਲੀ ਜੀ
ਦਿਖਾਤੀ ਬੈਲੀ ਤਾਂ, ਹੁਣ ਦਿਖਾ ਦੋ ਬਸ।
ਊਂ ਦਿਖਾ ਦਿੰਦੀ ਤੇ ਨੰਬਰ ਮਸਾਇਆ ਮੈਨੂੰ ਤਾਂ ਕਿਵੇਂ ਕਹਿੰਦੇ ਥੋੜਾ ਜਿਹਾ ਖੁੱਲਾ ਹੋ ਗਿਆ।
ਸੋਹਣੀ ਆ ਪੁੱਤ। ਸਹਿਜ ਦੇ ਕੱਪੜੇ ਤੀਜੀ ਦੁਕਾਨ ਤੇ ਮਿਲਿਆ। ਪਹਿਲੇ ਤਾਂ ਕਹਿੰਦੇ ਰੱਖਣੋਂ ਹਟ ਗਏ ਸੀ, ਦੂਜਿਆਂ ਕੋਲੋਂ ਸਹਿਜ ਕਿੰਨੇ ਕਢਾ ਕੇ ਸਿੱਟਿਆ ਜੀ। ਤੀਜੀ ਥਾਂ ਜਾ ਕੇ ਫਿਰ ਬੈਲੀ ਲਈ ਪਹਿਲਾਂ, ਫਿਰ ਕੱਪੜੇ ਹੋਰ ਦੁਕਾਨ ਤੋਂ। ਲੱਗਦੇ ਪੁੱਤ?
ਹਾਂ, ਵਧੀਆ ਹੈਗੇ। ਬਲੈਕ ਕਲਰ ਸੀ।
ਤੇ ਗੋਲ ਗੱਪੇ ਸਵਾਦ ਸੀ?
ਹਾਂ, ਸਵਾਦ ਸੀਗੇ।
ਠੀਕ ਹੈ, ਚੱਲੀਏ ਹੁਣ ਘਰੇ ਆਪਾਂ।
ਮੰਮਾ ਤਾਂ ਆ ਜਾਂਦੇ।
ਮੰਮਾ ਤਾਂ ਅੱਜ ਕੋਈ ਨਹੀਂ। ਹੁਣ ਆਪਾਂ ਚੱਲਦੇ ਹਾਂ ਜੀ ਘਰੇ।
ਘਰੇ ਜਾ ਕੇ ਦਿਖਾਉਣੇ ਆ ਸਾਰਾ ਕੁਝ, ਘਰੇ ਆ ਕੇ ਸਾਰਾ ਕੁਝ ਦਿਖਾ ਦਾਂਗੇ।
ਸਰਦੂਲਗੜ੍ਹ ਵਾਲੀ ਸ਼ਾਪਿੰਗ ਹੋ ਗਈ ਆਪਣੀ। ਤੇ ਡੈਡੀ ਖੇਤ ਜਾ ਕੇ ਗੀਤ ਗਾਇਆ ਹੋਊਗਾ, ਹਨਾ?
ਹਾਂ।
ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਹਾਂਜੀ, ਆਪਾਂ ਆ ਗਏ ਘਰੇ ਹੁਣ। ਸਹਿਜ ਇੱਥੇ ਹੀ ਗੱਡੀ ਨਾ ਪੁੱਤਰ, ਜੇ ਗੱਡੀ ਰੋਕ ਗਈ ਲਾ ਲਈ ਘਰੇ ਜਾ ਕੇ।
ਹਾਂ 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 ਬੰਦ ਕਰ ਦਿੰਦੀ ਆ, ਬੰਦ ਕਰ ਲੈ ਪਿਆ ਸੀ ਟੱਕਰ।
ਹੂੰ ਕੀ ਬੰਦ ਕਰਦਾ? ਤਾਜ ਤਾਜ
ਸਹਿ ਲਿਆਈ ਇਹ ਹੁਣ ਨਹੀਂ ਪਾਉਣਾ।
ਮੈਂ ਪਾ ਕੇ ਦਿਖਾਉਣੀ ਆ।
ਗਿਆ ਨੀ, ਤਾਜ ਨੂੰ ਚੀਜ਼ਾਂ ਲਿਆ ਤੀਆਂ ਹੈ, ਹਨਾ ਤਾਜ ਓਏ?
ਜਾਣਗੇ ਹੋਰ
ਸਾਡਾ ਨੰਬਰ
ਹਨਾ ਪੁੱਤ?
ਦੇਖ ਲੈ ਕਹਿੰਦੀ।
ਬਹੁਤ ਵਧੀਆ ਬੱਚਾ। ਹਾਂ, ਬਹੁਤ ਸੋਹਣਾ ਜਾਂਦੀ ਆ
ਆਹ ਜਗਦੇ ਨਹੀਂ ਹੈਗੇ।
ਨਾ ਜਗਦੇ ਨਹੀਂ, ਜਗਦੇ ਨਹੀਂ, ਨਾ ਨਹੀਂ ਜਗਦੇ। ਇੱਧਰਲੇ ਹੱਥ ਨਾਲ ਖਾ ਲੈ ਪੁੱਤ ਬੱਚਾ।
ਬਹੁਤ ਸੋਹਣੀ ਹੈ ਪੁੱਤ।
ਦਸ ਪਰਪਲ ਕਲਰ, ਪਰਪਲ ਕਲਰ
ਹਾਂ, ਆਹ ਦੂ ਸੋਹਣਾ, ਦੇਖੋ, ਬਹੁਤ ਸੋਹਣਾ।
ਆ ਦੇਖੋ ਫੁੱਲਾਂ ਦਾ
ਬਸ ਸਾਂਭ ਕੇ ਰੱਖ ਦੇ ਪੁੱਤ, ਬਰਥਡੇ ਵਾਲੇ ਦਿਨ ਪਾ ਲਈ ਹਨਾ।
ਬਰਥਡੇ ਵਾਲੇ ਦਿਨ ਤਾਂ ਹੋਰ ਕੁਝ।
ਹੋਰ ਕੁਝ ਪਾਵੇਂਗਾ?
ਹੋਰ ਕੁਛ ਪਾਏਗਾ ਫਿਰ ਆਪਾਂ ਉਹੀ ਲੈਂਦਾ ਨਾ ਓਏ,
ਇਹ ਤਾਂ ਨਾ ਲਿਆਉਂਦੇ।
ਫਿਰ ਤਾਂ ਨਾ ਲਿਆਉਂਦੇ ਪੁੱਤ।
ਆ ਗਿਫਟ ਹੈ, ਆ ਗਿਫਟ ਹੈ, ਆ ਗਿਫਟ।
ਗਿਫਟ ਹੈ ਇਹ।
ਹਾਂ, ਠੀਕ ਆ ਭਾਈ।
ਮੰਮੀ ਡੈਡੀ ਦੇ ਦੇਣਗੇ। ਹਾਂਜੀ, ਹੁਣ ਵੱਜ ਗਏ 3 ਤੇ ਆਪਾਂ ਚੱਲਦੇ ਹਾਂ ਖੇਤ, ਕੋਈ ਪੇਸ਼ਕਾਰੀ ਕਰਾਂਗੇ ਤੇ ਕਿੱਲਾ ਖਾਲਾ ਥੋੜਾ ਥੋੜਾ ਜਿਹਾ, ਬਾਰੀ ਐਤਵਾਰ ਦੀ ਉਸ ਮਾਰ ਆਵਾਂਗੇ।
ਹਾਂਜੀ, ਆਪਾਂ ਆ ਗਏ ਖੇਤ। ਕਿੱਲਾ ਖਾਲ ਸੀ ਥੋੜ੍ਹਾ ਥੋੜ੍ਹਾ ਗਾ, ਮਤਲਬ ਇਹ ਚ ਕੱਖ ਜਿਹਾ ਸੀ, ਕੱਢ ਚੱਲਾਂਗੇ। ਵਾਰੀ ਤਾਂ ਆਪਣੀ ਐਤਵਾਰ ਦੀ ਆ। ਕਈ ਵਾਰੀ ਮੈਂ ਨਹੀਂ ਟਾਈਮ ਲੱਗਦਾ, ਅੱਜ ਧੁੱਪ ਲੱਗੀ ਆ ਵਧੀਆ। ਚਲੋ ਸ਼ਹਿਰੋਂ ਆ ਕੇ ਮੈਂ ਚੱਲ ਇੱਧਰ ਜਾ ਆਈਏ। ਇੱਕ ਬਾਈ ਨੇ ਕਰੀ ਸੀ ਉਦੋਂ ਕੁਲਦੀਪ ਮਾਣਕ ਦਾ, ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ। ਕਦੇ ਟਾਈਮ ਲੱਗਿਆ ਤਾਂ ਉਹ ਵੀ ਜ਼ਰੂਰ ਗਾਵਾਂਗੇ, ਕਿਉਂ ਪ੍ਰੋਪਰ ਯਾਦ ਨਹੀਂ ਹੈਗਾ ਨਾ।
ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਤੇਰੀ ਅੱਖਾਂ ਮੂਹਰੇ ਨੱਚਦੀ ਸੂਰਤ ਪਿਆਰੀ, ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀਏ ਸਹੁੰ ਤੇਰੀ, ਮੈਨੂੰ ਸੁੰਨੀ ਸੁੰਨੀ ਲੱਗਦੀ ਦੁਨੀਆ ਸਾਰੀ।
ਉਮੀਦ ਆ ਪਸੰਦ ਕਰੋਗੇ। ਵੈਸੇ ਕਿਉਂ ਵੱਟ ਤੇ ਤੁਰਿਆ ਆਉਣਾ ਭਰਾਵਾ, ਤੇ ਓਨਾ ਗਲਾ ਵੀ ਨੀ ਤਰ ਹੈਗਾ। ਸਿਆਣੇ ਕਹਿੰਦੇ ਆ, ਪਹਿਲਾਂ ਹੀ ਕਰਕੇ ਰੱਖੇ ਕੋਈ ਕੰਮ ਹੁੰਦਾ ਤਾਂ ਕਾਰ ਵੇਲੇ ਤੈਨੂੰ ਪਤਾ ਹੀ ਹੈ ਫਿਰ ਕੀ ਮਤਾਇਆ ਮਰ ਜਾਂਦਾ। ਖਾਲ ਆਪਾਂ ਸਮਾਰ ਲਿਆ ਜੀ, ਤੇ ਇੱਧਰ ਠੀਕ ਹੀ ਪਿਆ ਤਕਰੀਬਨ, ਵਧੀਆ ਪਿਆ। ਇੱਧਰ ਹੈਗੇ ਸੀ ਕੱਖ ਜੇ, ਕੋਈ ਰੇਕ ਪਈ ਸੀ ਬਰਮੇ ਦੀ, ਉਹ ਕੱਢਤੀ ਤੇ ਕੋਈ ਪੇਸ਼ਕਾਰ ਕਰਾਂਗੇ। ਜਿੰਨਾ ਕੁ ਆਉਂਦਾ ਆਪਾਂ ਨੂੰ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਉਮੀਦ ਕਰਦਾ ਤੁਸੀਂ ਮਨਜ਼ੂਰ ਕਰੋਗੇ। ਜਿਹੜੇ ਨਵੇਂ ਵੀਰ ਆਏ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਤੇ ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰੋ। ਤੁਹਾਡੇ ਸਹਿਯੋਗ ਦੀ ਲੋੜ ਆ। ਧੰਨਵਾਦ। ਆਪਾਂ ਪੇਸ਼ ਕਰਦੇ ਹਾਂ ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ।
ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਕਾਹਤੋਂ ਕਰਦੀ ਦਮਾਂ ਨਾਲ ਝੇੜਾ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਉਹ ਵੀ ਨਾ ਰਿਹਾ ਨੀ ਜਿਹਨੇ ਕਾਲ ਭਾਵੇਂ ਬੰਨ੍ਹਿਆ, ਉਹ ਵੀ ਨਾ ਰਿਹਾ ਨੀ ਜਿਹਨੇ ਕਾਲ ਭਾਵੇਂ ਬੰਨ੍ਹਿਆ। ਮੌਤ ਕਲਮੂਹੀ ਸਭਨਾਂ ਦਾ ਬੂਹਾ ਭੰਨਿਆ, ਮੌਤ ਕਲਮੂਹੀ ਸਭਨਾਂ ਦਾ ਬੂਹਾ ਭੰਨਿਆ। ਓ ਮੈਨੂੰ ਦੱਸ ਦੇ ਰਹੂ ਨੀ ਇੱਥੇ ਕਿਹੜਾ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ, ਸੱਚ ਦੀਆਂ ਕੱਤ ਪੂਣੀਆਂ। ਅੱਗਾ ਆਇਆ ਨੇੜੇ, ਪਿੱਛਾਂ ਰਹਿ ਗਿਆ ਏ ਦੂਰ ਨੀ। ਅੱਗਾ ਆਇਆ ਨੇੜੇ, ਪਿੱਛਾਂ ਰਹਿ ਗਿਆ ਏ ਦੂਰ ਨੀ। ਤੈਥੋਂ ਪਹਿਲਾਂ ਲੰਘ ਗਿਆ ਕਈ ਸਖੀਆਂ ਦਾ ਪੂਰ ਨੀ। ਤੈਥੋਂ ਪਹਿਲਾਂ ਲੰਘ ਗਿਆ ਕਈ ਸਖੀਆਂ ਦਾ ਪੂਰ ਨੀ। ਹੋ ਜੂ ਭਰਿਆ ਭਰਾਇਆ ਖਾਲੀ ਵਿਹੜਾ, ਸੱਚ ਦੀਆਂ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ, ਸੱਚ ਦੀਆਂ ਕੱਤ ਪੂਣੀਆਂ। ਭੁੱਖੀ ਰਵੇਂ ਬੈਰਨੇ ਬਗਾਨਿਆਂ ਦੀ ਰੱਤ ਦੀ, ਪਲ ਪਲ ਰਵੇਂ ਤੂੰ ਪਾਪਾਂ ਦੇ ਤੰਦ ਕੱਤਦੀ। ਭੁੱਖੀ ਰਵੇਂ ਬੈਰਨੇ ਬਗਾਨਿਆਂ ਦੀ ਰੱਤ ਦੀ, ਪਲ ਪਲ ਰਵੇਂ ਤੂੰ ਪਾਪਾਂ ਦੇ ਤੰਦ ਕੱਤਦੀ। ਮੋਮ ਕਰ ਲੈ ਪੱਥਰ ਜਿਹਾ ਜੇਰਾ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਉਮੀਦ ਕਰਦਾ ਪਸੰਦ ਕਰੋਗੇ। ਐਂ ਜੁੜੇ ਰਹੋ ਚੈਨਲ ਦੇ ਨਾਲ। ਤੁਹਾਡੇ ਪਿਆਰ ਸਤਿਕਾਰ ਦੀ ਲੋੜ ਆ। ਆਪਾਂ ਹੌਲੀ ਹੌਲੀ ਇਦਾਂ ਹੀ ਪੇਸ਼ ਕਰਦੇ ਰਵਾਂਗੇ ਪੁਰਾਣੇ ਗੀਤ। ਧੰਨਵਾਦ ਜੀ ਸਾਰਿਆਂ ਦਾ। ਨਵੇਂ ਨਵੇਂ ਜੁੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਦੇਖਦੇ ਹੋ ਪੇਜ ਨੂੰ ਫੋਲੋ ਵੀ ਜ਼ਰੂਰ ਕਰੋ। ਤੇ ਹੁਣ ਮੇਰੀ ਮਾਤਾ ਜੀ ਹਾਜ਼ਰੀ ਲਵਾਉਣਗੇ।
ਸਾਰੇ ਵੀਰਾਂ ਭੈਣਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਨੂੰ ਭਾਈ ਜੀ ਲਾ ਕੇ ਦੇਖਿਆ ਕਰੋ, ਧੁਰ ਤੋਂ ਲਾ ਕੇ ਧੁਰ ਤੱਕ ਦੇਖ ਲਿਆ ਕਰੋ। ਇਹ ਬੇਨਤੀ ਮੇਰੀ ਆ।
ਸਾਡਾ ਕੁੱਕਰ ਵੀ ਗਵਾਹੀਆਂ ਭਰਦਾ ਜੀ। ਸਤਿ ਸ੍ਰੀ ਅਕਾਲ ਜੀ।